Shiromani Akali Dal ਦੀ ਕੋਰ ਕਮੇਟੀ ਦੀ ਮੀਟਿੰਗ ਤੋਂ ਠੀਕ ਪਹਿਲਾਂ ਸੁਖਬੀਰ ਬਾਦਲ ਦੀ ਪ੍ਰਧਾਨਗੀ ਤੇ ਉੱਠੇ ਸਵਾਲ। ਚਰਨਜੀਤ ਬਰਾੜ ਬੋਲੇ, ਪਾਰਟੀ ਦੇ ਹਿੱਤ ਦੇ ਵਿੱਚ ਬਣਾਈ ਜਾਵੇ ਇੱਕ ਕਮੇਟੀ ਜੋ ਨਵੇਂ ਪ੍ਰਧਾਨ ਦੀ ਚੋਣ ਤੱਕ ਸਾਂਭੇ ਕਮਾਨ। ਨਾਰਾਜ਼ ਆਗੂਆਂ ਨੂੰ ਬਲਵਿੰਦਰ ਸਿੰਘ ਭੁੰਦੜ ਦੀ ਨਸੀਹਤ, ਜੰਗ ਦੇ ਵਿੱਚ ਹੁੰਦੀ ਰਹਿੰਦੀ ਹੈ ਹਾਰ ਜਿੱਤ, ਔਖੇ ਵੇਲੇ ਜਰਨੈਲ ਦੇ ਨਾਲ ਖੜੇ ਰਹਿਣ ਸਿਪਾਹੀ, ਪਾਰਟੀ ਪਲੇਟਫਾਰਮ ਤੇ ਦਿੱਤੇ ਜਾਣ ਸੁਝਾਅ। ਜਲੰਧਰ ਜ਼ਿਮਨੀ ਚੋਣ ਨੂੰ ਲੈ ਕੇ ਹਲਚਲ ਤੇਜ਼, ਉਮੀਦਵਾਰਾਂ ਦੇ ਨਾਮ ਤੇ ਕਾਂਗਰਸ ਦੇ ਵੱਲੋਂ ਮੰਥਨ। ਪ੍ਰਤਾਪ ਬਾਜਵਾ ਤੇ ਚਰਨਜੀਤ ਚੰਨੀ ਨੇ ਵਰਕਰਾਂ ਦੇ ਨਾਲ ਕੀਤੀ ਮੀਟਿੰਗ। ਪੰਜਾਬ ਬੀਜੇਪੀ ਪ੍ਰਧਾਨ ਸੁਨੀਲ ਜਾਖੜ ਨੇ ਪ੍ਰਧਾਨ ਮੰਤਰੀ ਮੋਦੀ ਨੂੰ ਲਿਖੀ ਚਿੱਠੀ, ਆਦਮਪੁਰ ਏਅਰਪੋਰਟ ਦਾ ਨਾਮ ਗੁਰੂ ਰਵਿਦਾਸ ਦੇ ਨਾਮ ਤੇ ਰੱਖਣ ਦੀ ਕੀਤੀ ਮੰਗ। ਪੀਐਮ ਮੋਦੀ ਨੇ ਚੋਣਾਂ ਦੇ ਦੌਰਾਨ ਹੁਸ਼ਿਆਰਪੁਰ ਰੈਲੀ ਦੇ ਵਿੱਚ ਕੀਤਾ ਸੀ ਵਾਅਦਾ। ਜਲ ਸੰਕਟ ਤੇ ਦਿੱਲੀ ਸਰਕਾਰ ਨੇ ਸੁਪਰੀਮ ਕੋਰਟ ਦੇ ਵਿੱਚ ਦਾਖਲ ਕੀਤੀ ਰਿਪੋਰਟ, ਕਿਹਾ ਹਰਿਆਣਾ ਤੋਂ ਆਪਰੇਟ ਹੋ ਰਿਹਾ ਟੈਂਕਰ ਮਾਫੀਆ, ਨਹੀਂ ਕਰ ਸਕਦੇ ਕਾਰਵਾਈ। ਤੇਈ ਜੂਨ ਨੂੰ ਦੁਬਾਰਾ ਹੋਵੇਗੀ neet ਪ੍ਰੀਖਿਆ, ਪੰਦਰਾਂ ਸੌ ਤਰੇਹਠ ਸਟੂਡੈਂਟਸ ਨੂੰ ਮੁੜ ਦੇਣਾ ਹੋਵੇਗਾ ਇਮਤਿਹਾਨ। neet ਪ੍ਰੀਖਿਆ ਦੇ ਵਿੱਚ ਦਿੱਤੇ ਗਏ ਗ੍ਰੇਸ ਮਾਰਕਸ ਕੀਤੇ ਗਏ ਰੱਦ। ਸੁਪਰੀਮ ਕੋਰਟ ਨੇ ਸੂਬਿਆਂ ਦੇ ਵਿਚਾਲੇ ਪਾਣੀ ਵੰਡ ਤੇ ਆਦੇਸ਼ ਜਾਰੀ ਕਰਨ ਤੋਂ ਕੀਤਾ ਇਨਕਾਰ, ਅਪਰ ਯਮੁਨਾ ਰਿਵਰ ਬੋਰਡ ਨੂੰ ਸੌਂਪਿਆ ਮਾਮਲਾ, ਕੱਲ੍ਹ ਬੈਠਕ ਕਰਨ ਦਾ ਦਿੱਤਾ ਨਿਰਦੇਸ਼। neet ਪ੍ਰੀਖਿਆ ਵਿਵਾਦ ਤੇ ਕੇਂਦਰੀ ਸਿੱਖਿਆ ਮੰਤਰੀ ਧਰਮਿੰਦਰ ਪ੍ਰਧਾਨ ਦੀ ਸਖਤੀ, ਬੋਲੇ ਮੁਲਜ਼ਮਾਂ ਨੂੰ ਮਿਲੇਗੀ ਸਖਤ ਸਜ਼ਾ, ਪਾਰਦਰਸ਼ੀ ਢੰਗ ਦੇ ਨਾਲ ਹੋਵੇਗੀ ਕਾਰਵਾਈ। ਰਾਜਨਾਥ ਸਿੰਘ ਨੇ ਸਾਂਭਿਆ ਰੱਖਿਆ ਮੰਤਰਾਲਾ, ਲਗਾਤਾਰ ਦੂਜੀ ਵਾਰ ਰੱਖਿਆ ਮੰਤਰੀ ਵਜੋਂ ਲਿਆ ਚਾਰਜ, ਆਫਿਸ ਪਹੁੰਚਣ ਤੇ ਅਧਿਕਾਰੀਆਂ ਨੇ ਕੀਤਾ ਸਵਾਗਤ। ਜੰਮੂ ਕਸ਼ਮੀਰ ਦੇ ਵਿੱਚ ਹੋ ਰਹੇ ਅੱਤਵਾਦੀ ਹਮਲਿਆਂ ਨੂੰ ਲੈ ਕੇ ਸਥਾਨਕ ਲੋਕਾਂ ਦੇ ਵਿੱਚ ਗੁੱਸਾ, ਪਾਕਿਸਤਾਨ ਦੇ ਖਿਲਾਫ ਕੀਤਾ ਪ੍ਰਦਰਸ਼ਨ, ਸਰਕਾਰ ਤੋਂ ਸਖਤ ਕਾਰਵਾਈ ਦੀ ਮੰਗ। ਹੁਸ਼ਿਆਰਪੁਰ 'ਚ ਜੰਮੂ ਕਸ਼ਮੀਰ ਦੇ ਵਿੱਚ ਹੋ ਰਹੇ ਅੱਤਵਾਦੀ ਹਮਲਿਆਂ ਨੂੰ ਲੈ ਕੇ ਪਾਕਿਸਤਾਨ ਦੇ ਖਿਲਾਫ ਪ੍ਰਦਰਸ਼ਨ, ਯੂਥ ਸਿਟੀਜ਼ਨ ਕੌਂਸਲ ਦੇ ਵੱਲੋਂ ਪਾਕਿਸਤਾਨ ਦਾ ਪੁਤਲਾ ਫੂਕ ਕੇ ਕੀਤੀ ਗਈ ਨਾਅਰੇਬਾਜ਼ੀ। ਡੋਡਾ ਪੁਲਿਸ ਨੇ ਚਾਰ ਅੱਤਵਾਦੀਆਂ ਦੇ ਸਕੈਚ ਕੀਤੇ ਜਾਰੀ, ਪੰਜ ਪੰਜ ਲੱਖ ਦਾ ਰੱਖਿਆ ਇਨਾਮ। ਡੋਡਾ ਦੇ ਉੱਪਰੀ ਇਲਾਕਿਆਂ ਦੇ ਵਿੱਚ ਘੁੰਮਦੇ ਦੇਖੇ ਗਏ ਨੇ ਅੱਤਵਾਦੀ। ਵੀਹ ਜੂਨ ਨੂੰ ਸ਼੍ਰੀਨਗਰ ਜਾਣਗੇ ਪ੍ਰਧਾਨ ਮੰਤਰੀ ਮੋਦੀ, ਦੋ ਦਿਨ ਦੇ ਦੌਰੇ ਤੇ ਪੀਐਮ ਵਿਸ਼ਵ ਯੋਗਾ ਦਿਵਸ ਦੇ ਪ੍ਰੋਗਰਾਮ ਦੇ ਵਿੱਚ ਕਰਨਗੇ ਸ਼ਿਰਕਤ। ਪ੍ਰਧਾਨ ਮੰਤਰੀ ਮੋਦੀ ਦੇ ਦੌਰੇ ਤੋਂ ਪਹਿਲਾਂ ਇਟਲੀ ਦੇ ਵਿੱਚ ਤੋੜਿਆ ਗਿਆ ਮਹਾਤਮਾ ਗਾਂਧੀ ਦਾ ਬੁੱਤ, ਖਾਲਿਸਤਾਨੀ ਸਮਰਥਕਾਂ ਤੇ ਲੱਗਿਆ ਇਲਜ਼ਾਮ, ਭਾਰਤ ਨੇ ਜਤਾਈ ਸਖਤ ਨਾਰਾਜ਼ਗੀ, ਇਟਲੀ ਸਰਕਾਰ ਦੇ ਵੱਲੋਂ ਕਾਰਵਾਈ ਦਾ ਭਰੋਸਾ। ਡੀਜੀਪੀ ਨੇ ਪੰਜਾਬ ਪੁਲਿਸ ਦੇ ਅਫਸਰਾਂ ਦੇ ਨਾਲ ਕੀਤੀ ਵਰਚੁਅਲ ਬੈਠਕ, ਨਸ਼ਾ, ਕਾਨੂੰਨ ਵਿਵਸਥਾ ਤੇ ਅੱਤਵਾਦ ਦੇ ਮੁੱਦੇ ਤੇ ਕੀਤੀ ਚਰਚਾ, ਲੋਕਾਂ ਦੇ ਨਾਲ ਰਾਬਤਾ ਕਾਇਮ ਰੱਖਣ ਤੇ ਮੁਸ਼ਕਲਾਂ ਹੱਲ ਕਰਨ ਤੇ ਵੀ ਦਿੱਤਾ ਜ਼ੋਰ। ਮੁੜ ਵਿਵਾਦਾਂ ਦੇ ਵਿੱਚ ਫਸੇ ਸਪੇਸ ਐਕਸ ਸੀਈਓ ਐਲਨ ਮਸਕ, ਮਹਿਲਾ ਕਰਮਚਾਰੀਆਂ ਦੇ ਨਾਲ ਨਾਜਾਇਜ਼ ਸਬੰਧ ਬਣਾਉਣ ਦੇ ਇਲਜ਼ਾਮ, ਇਨਕਾਰ ਕਰਨ ਤੇ ਤਨਖਾਹ ਨਹੀਂ ਦੇਣ ਦਾ ਇਲਜ਼ਾਮ, ਅਮਰੀਕੀ ਅਖਬਾਰ ਦੇ ਅਖਬਾਰ ਵਾਲ ਸਟਰੀਟ ਜਰਨਲ ਦੇ ਵਿੱਚ ਖੁਲਾਸਾ। ਆਸਟ੍ਰੇਲੀਆ ਨੇ ਵੀਜ਼ਾ ਨਿਯਮਾਂ ਦੇ ਵਿੱਚ ਕੀਤੀ ਸਖਤੀ, ਵਿਜ਼ਟਰਸ ਨੂੰ ਸਟੂਡੈਂਟ ਵੀਜ਼ਾ ਔਨ ਸ਼ੋਰ ਤੇ ਲਗਾਈ ਰੋਕ, ਇੱਕ ਜੁਲਾਈ ਤੋਂ ਲਾਗੂ ਲਾਗੂ ਹੋਵੇਗਾ ਫੈਸਲਾ। ਸਿੱਕਮ ਦੇ ਵਿੱਚ ਭਾਰੀ ਮੀਂਹ ਦੇ ਕਾਰਨ ਆਇਆ ਹੜ੍ਹ, ਕਈ ਥਾਵਾਂ ਤੇ ਭਿਆਨਕ ਲੈਂਡਸਲਾਈਡ, ਤਿੰਨ ਲੋਕਾਂ ਦੀ ਮੌਤ, ਕਈ ਲਾਪਤਾ, ਕਈ ਨੈਸ਼ਨਲ ਹਾਈਵੇ ਵੀ ਬੰਦ, ਰਾਹਤ ਤੇ ਬਚਾਅ ਕਾਰਜ ਜਾਰੀ।
ਮਹਾਰਾਸ਼ਟਰ ਦੇ ਨਾਗਪੁਰ ਦੇ ਵਿੱਚ ਪਬਜੀ ਦੇ ਜਨਮ ਦਿਨ ਤੇ ਲਈ ਸੋਲਾਂ ਮੁੰਡੇ ਦੀ ਸੋਲਾਂ ਮੁੰਡਿਆਂ ਦੀ ਜਾਨ ਓਪਨ ਪੰਪ ਚੈਂਬਰ ਦੇ ਵਿੱਚ ਡਿੱਗਣ ਕਰਕੇ ਹੋਈ ਮੌਤ। ਪਬਜੀ ਖੇਡਦੇ ਖੇਡਦੇ ਪੰਪ ਚੈਂਬਰ ਦੇ ਵਿੱਚ ਡਿੱਗਿਆ ਮੁੰਡਾ। ਮੁੰਬਈ ਦੇ ਵਿੱਚ ਆਈਸਕ੍ਰੀਮ ਦੇ ਵਿੱਚੋਂ ਨਿਕਲੀ ਕੱਟੀ ਹੋਈ ਉਂਗਲੀ, ਸ਼ਖਸ ਨੂੰ ਅੱਧੀ ਆਈਸਕ੍ਰੀਮ ਖਾਣ ਤੋਂ ਬਾਅਦ ਲੱਗਿਆ ਪਤਾ, ਤੁਰੰਤ ਪੁਲਿਸ ਨੂੰ ਦਿੱਤੀ ਸੂਚਨਾ, ਫੋਰੈਂਸਿਕ ਲੈਬ ਦੇ ਵਿੱਚ ਭੇਜੀ ਗਈ ਉਂਗਲੀ। ਜੰਮੂ ਕਸ਼ਮੀਰ ਦੇ ਬਾਰਾਮੂਲਾ ਦੇ ਵਿੱਚ ਖੱਡ ਦੇ ਵਿੱਚ ਡਿੱਗੀ ਸਵਾਰੀਆਂ ਦੇ ਨਾਲ ਭਰੀ ਬੱਸ, ਤਿੰਨ ਲੋਕਾਂ ਦੀ ਹੋਈ ਮੌਤ, ਹਾਦਸੇ ਦੇ ਵਿੱਚ ਕਈ ਲੋਕ ਜ਼ਖਮੀ। ਹੁਸ਼ਿਆਰਪੁਰ ਦੀ ਫੂਡ ਸਟਰੀਟ ਦੇ ਵਿੱਚ ਦੋ ਗੱਡੀਆਂ ਦੇ ਵਿਚਾਲੇ ਹੋਈ ਜ਼ਬਰਦਸਤ ਟੱਕਰ, ਦੋਹਾਂ ਗੱਡੀਆਂ ਦਾ ਹੋਇਆ ਨੁਕਸਾਨ, ਗੱਡੀ ਦੇ ਵਿੱਚ ਸਵਾਰ ਵਿਅਕਤੀਆਂ ਦੇ ਵੀ ਲੱਗੀਆਂ ਸੱਟਾਂ। ਗੜਸ਼ੰਕਰ ਦੇ ਵਿੱਚ ਟਿੱਪਰ ਹੇਠਾਂ ਆਉਣ ਦੇ ਨਾਲ ਪੰਦਰਾਂ ਸਾਲ ਦੇ ਮੁੰਡੇ ਦੀ ਦਰਦਨਾਕ ਮੌਤ, ਬਾਈਕ ਤੇ ਫੁੱਟਬਾਲ ਪ੍ਰੈਕਟਿਸ ਦੇ ਲਈ ਜਾ ਰਿਹਾ ਸੀ ਨੌਜਵਾਨ, ਹਾਦਸੇ ਤੋਂ ਬਾਅਦ ਟਿੱਪਰ ਚਾਲਕ ਫਰਾਰ। ਬਠਿੰਡਾ ਦੇ ਪਿੰਡ ਮਸਾਣਾ ਵਿਖੇ ਟਰਾਲੇ ਹੇਠਾਂ ਆਉਣ ਦੇ ਕਾਰਨ ਮੋਟਰਸਾਈਕਲ ਚਾਲਕ ਦੀ ਮੌਤ। ਬਠਿੰਡਾ ਦੀ ਏਮਜ਼ ਹਸਪਤਾਲ ਵਿਖੇ ਦਾਖਲ ਆਪਣੇ ਰਿਸ਼ਤੇਦਾਰ ਨੂੰ ਰੋਟੀ ਫੜਾਉਣ ਜਾ ਰਿਹਾ ਸੀ ਮ੍ਰਿਤਕ। ਕਰਨਾਲ ਦੇ ਵਿੱਚ ਛੱਤ ਤੋਂ ਹੇਠਾਂ ਡਿੱਗੀ ਚੌਦਾਂ ਸਾਲਾ ਕੁੜੀ, ਅਚਾਨਕ ਛੱਤ ਤੇ ਬਾਂਦਰਾਂ ਦਾ ਝੁੰਡ ਆਉਣ ਦੇ ਕਾਰਨ ਘਬਰਾਈ, ਪਰਿਵਾਰ ਦੇ ਵਿੱਚ ਪਸਰਿਆ ਮਾਤਮ। ਮਾਨਸਾ 'ਚ ਇੱਕ ਕਬਾੜ ਦੀ ਦੁਕਾਨ ਦੇ ਵਿੱਚ ਲੱਗੀ ਭਿਆਨਕ ਅੱਗ, ਅਸਮਾਨ ਤੱਕ ਉੱਠਿਆ ਧੂੰਏਂ ਦਾ ਗੁਬਾਰ, ਮੌਕੇ ਤੇ ਪਹੁੰਚੀਆਂ ਫਾਇਰ ਬ੍ਰਿਗੇਡ ਦੀਆਂ ਗੱਡੀਆਂ, ਵੱਡੇ ਨੁਕਸਾਨ ਤੋਂ ਰਿਹਾ ਬਚਾਅ। ਅੰਮ੍ਰਿਤਸਰ ਦੇ ਗੁਮਟਾਲਾ ਚੌਂਕ ਤੋਂ ਲੈ ਕੇ ਰਾਜਾ ਸੰਸੀ ਤੱਕ ਕਿਸੇ ਨੇ ਪਾਨ ਦੇ ਖੋਖਿਆਂ ਦੇ ਵਿੱਚ ਲਗਾਈ ਅੱਗ, ਅੱਠ ਤੋਂ ਦਸ ਦੇ ਕਰੀਬ ਖੋਖੇ ਸੜ ਕੇ ਹੋਏ ਸਵਾਹ, ਸੀਸੀਟੀਵੀ ਦੇ ਆਧਾਰ ਤੇ ਅੱਗ ਲਾਉਣ ਵਾਲੇ ਦੀ ਤਲਾਸ਼ ਦੇ ਵਿੱਚ ਜੁਟੀ ਪੁਲਿਸ। ਹੁਸ਼ਿਆਰਪੁਰ ਦੇ ਵਿੱਚ ਨਾਲਿਆਂ ਦੇ ਵਿੱਚ ਨਿਕਲਦੀ ਜ਼ਹਿਰੀਲੀ ਬਦਬੂ ਤੋਂ ਲੋਕ ਪਰੇਸ਼ਾਨ। ਬਰਸਾਤ। ਖੰਨਾ ਦੇ ਦੁਰਾਹਾ ਦੇ ਵਿੱਚ ਜਵੈਲਰੀ ਸ਼ਾਪ ਤੇ ਤਾਬੜਤੋੜ ਫਾਇਰਿੰਗ, ਬਦਮਾਸ਼ ਨੇ ਦੋਵੇਂ ਹੱਥਾਂ ਦੇ ਨਾਲ ਕੀਤੇ ਫਾਇਰ, ਜਾਨੀ ਨੁਕਸਾਨ ਤੋਂ ਵਾਲ-ਵਾਲ ਰਿਹਾ ਬਚਾਅ। ਜ਼ੀਰਾ ਦੇ ਪਿੰਡ ਚੰਗਾਲੀ ਕਦੀਮ ਦੇ ਵਿੱਚ ਪੈਸਿਆਂ ਦੇ ਲੈਣ ਦੇਣ ਨੂੰ ਲੈ ਕੇ ਨੌਜਵਾਨ ਤੇ ਜਾਨਲੇਵਾ ਹਮਲਾ, ਪੰਦਰਾਂ ਦੇ ਕਰੀਬ ਬਦਮਾਸ਼ਾਂ ਨੇ ਬੁਰੀ ਤਰ੍ਹਾਂ ਕੀਤੀ ਕੁੱਟਮਾਰ, ਦਸ ਲੋਕਾਂ ਦੇ ਖਿਲਾਫ ਮਾਮਲਾ ਦਰਜ। ਬਟਾਲਾ ਦੇ ਫਤਿਹਗੜ੍ਹ ਚੂੜੀਆਂ ਦੇ ਵਿੱਚ ਬਦਮਾਸ਼ਾਂ ਨੇ ਇੱਕ ਘਰ ਤੇ ਚਲਾਏ ਇੱਟਾਂ ਰੋੜੇ, ਹਮਲੇ ਦੇ ਵਿੱਚ ਇੱਕ ਨੌਜਵਾਨ ਤੇ ਔਰਤ ਜ਼ਖਮੀ, ਜ਼ਖਮੀਆਂ ਨੂੰ ਹਸਪਤਾਲ ਦੇ ਵਿੱਚ ਕਰਵਾਇਆ ਦਾਖਲ। ਫਿਰੋਜ਼ਪੁਰ ਦੇ ਪਿੰਡ ਸੋਢੀਵਾਲਾ ਦੇ ਵਿੱਚ ਗਲੀ 'ਚ ਮੰਜੇ ਡਾਉਣ ਨੂੰ ਲੈ ਕੇ ਹੋਇਆ ਹੰਗਾਮਾ, ਜ਼ਿਮੀਂਦਾਰ ਨੇ ਮੰਜਿਆਂ ਤੇ ਚੜਾਇਆ ਟਰੈਕਟਰ, ਝੜਪ ਦੇ ਵਿੱਚ ਦੋ ਜ਼ਖਮੀ। ਲੁਧਿਆਣਾ ਦੇ ਵਿੱਚ ਹੋਟਲ ਕਾਰੋਬਾਰੀ ਤੇ ਹਮਲਾ, ਅਣਪਛਾਤਿਆਂ ਨੇ ਹਥਿਆਰਾਂ ਦੇ ਨਾਲ ਕੀਤਾ ਹਮਲਾ, ਕਾਰੋਬਾਰੀ ਨੂੰ ਕਮਰੇ ਦੇ ਵਿੱਚ ਬੰਦ ਕਰਕੇ ਕੀਤੀ ਕੁੱਟਮਾਰ, ਪਾਰਟਨਰ ਤੇ ਹੀ ਹਮਲਾ ਕਰਵਾਉਣ ਦਾ ਇਲਜ਼ਾਮ। ਸਮਾਣਾ ਦੇ ਪਿੰਡ ਗਾਜੇਵਾਲ ਦੀ ਪੁਲਿਸ ਚੌਂਕੀ ਦੇ ਵਿੱਚ ਕੰਮ ਕਰ ਰਹੀ ਸਫਾਈ ਸੇਵਕਾਂ ਨੇ ਲਗਾਏ ਇਲਜ਼ਾਮ, ਸਹਾਇਕ ਥਾਣੇਦਾਰ ਤੇ ਲਾਏ ਕੁੱਟਮਾਰ ਦੇ ਇਲਜ਼ਾਮ, ਆਰੋਪੀ ਥਾਣੇਦਾਰ ਨੂੰ ਸਸਪੈਂਡ ਕਰਕੇ ਜਾਂਚ ਸ਼ੁਰੂ। ਰਾਜਪੁਰਾ ਦੇ ਨਾਲ ਲੱਗਦੇ ਨਰਵਾਣਾ ਬ੍ਰਾਂਚ ਨਹਿਰ ਦੇ ਵਿੱਚ ਇੱਕ ਪੰਜਾਹ ਸਾਲਾ ਮਹਿਲਾ ਨੇ ਮਾਰੀ ਛਾਲ, ਮੌਕੇ ਤੇ ਹੀ ਗੋਤਾਖੋਰਾਂ ਨੇ ਕੱਢਿਆ ਬਾਹਰ। ਪੀੜਤਾਂ ਦੇ ਮੁਤਾਬਿਕ ਗੁਆਂਢੀਆਂ ਤੋਂ ਪਰੇਸ਼ਾਨ ਹੋ ਚੁੱਕਿਆ ਕਦਮ ਹੋ ਕੇ ਚੁੱਕਿਆ ਕਦਮ।
ਅਮਰੀਕਾ ਦੇ ਵਿੱਚ ਜਾਨ ਗਵਾਉਣ ਵਾਲੇ ਨਵਾਂ ਸ਼ਹਿਰ ਦੇ ਤੀਰਥ ਦੀ ਮ੍ਰਿਤਕ ਦੇਹ ਪਹੁੰਚੀ ਜੱਦੀ ਪਿੰਡ। ਪਰਿਵਾਰ ਨੇ ਨਮ ਅੱਖਾਂ ਦੇ ਨਾਲ ਦਿੱਤੀ ਅੰਤਿਮ ਵਿਦਾਈ। ਡੇਢ ਸਾਲ ਪਹਿਲਾਂ ਹੀ ਅਮਰੀਕਾ ਗਿਆ ਸੀ ਉਨੱਤੀ ਸਾਲਾ ਤੀਰਥ। ਮੋਗਾ ਪੁਲਿਸ ਦੇ ਵੱਲੋਂ ਨਸ਼ਾ ਤਸਕਰ ਤੇ ਐਕਸ਼ਨ। ਨਸ਼ਾ ਤਸਕਰ ਗੁਰਦਿਆਲ ਸਿੰਘ ਦੇ ਘਰ ਨੂੰ ਕੀਤਾ ਫਰੀਜ਼। ਤਸਕਰ ਦੇ ਅੱਠ ਦੇ ਕਰੀਬ ਮਾਮਲੇ ਦਰਜ, ਕੱਟ ਰਿਹਾ ਹੈ ਦਸ ਸਾਲ ਦੀ ਸਜ਼ਾ। ਆਪਰੇਸ਼ਨ ਕਾਸੋ ਦੇ ਤਹਿਤ ਮੋਗਾ ਪੁਲਿਸ ਦਾ ਸਰਚ ਅਭਿਆਨ। ਨਸ਼ੇ ਨੂੰ ਲੈ ਕੇ ਸੌ ਦੇ ਕਰੀਬ ਪੁਲਿਸ ਮੁਲਾਜ਼ਮਾਂ ਨੇ ਕਈ ਘਰਾਂ ਦੀ ਲਈ ਤਲਾਸ਼ੀ। ਫਾਜ਼ਿਲਕਾ 'ਚ ਸਰਹੱਦੀ ਪਿੰਡ ਦੇ ਵਿੱਚ ਪੰਜ ਸੌ ਅੱਸੀ ਗ੍ਰਾਮ ਹੈਰੋਇਨ ਬਰਾਮਦ। ਬੀਐਸਐਫ ਅਤੇ ਪੁਲਿਸ ਨੇ ਕੀਤੀ ਬਰਾਮਦਗੀ। ਡਰੋਨ ਦੀ ਆਵਾਜ਼ ਆਉਣ ਤੋਂ ਬਾਅਦ ਚਲਾਇਆ ਗਿਆ ਸੀ ਸਰਚ ਆਪਰੇਸ਼ਨ। ਚੰਡੀਗੜ੍ਹ 'ਚ ਘਰ ਦੇ ਬਾਹਰ ਖੜੀਆਂ ਲਗਜ਼ਰੀ ਗੱਡੀਆਂ ਹੋ ਰਹੀਆਂ ਨੇ ਚੋਰੀ। ਸੈਕਟਰ ਸਤਾਈ ਦੀਆਂ ਸੀਸੀਟੀਵੀ ਤਸਵੀਰਾਂ ਆਈਆਂ ਸਾਹਮਣੇ। ਸਕਿੰਟਾਂ ਦੇ ਵਿੱਚ ਹੀ ਗੱਡੀ ਦਾ ਖੋਲ੍ਹਿਆ ਲੌਕ, ਗੱਡੀ ਲੈ ਕੇ ਹੋਏ ਫਰਾਰ। ਸੋਨੀਪਤ ਦੇ ਵਿੱਚ ਬਲਾਕ ਸਮਿਤੀ ਮੈਂਬਰ ਦੇ ਪਤੀ ਦਾ ਅਨੋਖਾ ਪ੍ਰਦਰਸ਼ਨ। ਗੰਦੇ ਪਾਣੀ ਦੀ ਨਿਕਾਸੀ ਨਾ ਹੋਣ ਤੋਂ ਪਰੇਸ਼ਾਨ ਹੋ ਕੇ ਟਾਵਰ ਤੇ ਚੜ੍ਹਿਆ। ਪ੍ਰਸ਼ਾਸਨ ਦਾ ਭਰੋਸਾ ਮਿਲਣ ਤੋਂ ਬਾਅਦ ਉਤਰਿਆ ਹੇਠਾਂ। ਫਿਰੋਜ਼ਪੁਰ ਦੇ ਪਿੰਡ ਲੁੱਥਰ ਦੇ ਨੇੜੇ ਨਹਿਰ ਦੇ ਵਿੱਚ ਪਿਆ ਪਾੜ। ਸਤਲੁਜ ਤੋਂ ਨਿਕਲਣ ਵਾਲੀ ਬੀਕਾਨੇਰ ਨਹਿਰ ਟੁੱਟੀ, ਕਈ ਏਕੜ ਜ਼ਮੀਨ ਦੇ ਵਿੱਚ ਭਰਿਆ ਪਾਣੀ। ਪੰਜਾਬ ਸਰਕਾਰ ਦੇ ਵੱਲੋਂ ਕਿਸਾਨਾਂ ਨੂੰ ਰਾਹਤ ਦਿੰਦਿਆਂ ਨਹਿਰੀ ਪਾਣੀ ਕੀਤਾ ਗਿਆ ਸ਼ੁਰੂ। ਗੁਰਦਾਸਪੁਰ ਦੇ ਕਿਸਾਨਾਂ ਨੇ ਸਰਕਾਰ ਦਾ ਕੀਤਾ ਧੰਨਵਾਦ। ਕੋਟਕਪੂਰਾ 'ਚ ਇੱਕ ਸੌ ਤਿੰਨ ਸਾਲਾ ਆਜ਼ਾਦੀ ਘੁਲਾਟੀ ਜਗਦੀਸ਼ ਪ੍ਰਸਾਦ ਦਾ ਹੋਇਆ ਦੇਹਾਂਤ। ਰਾਜਕੀ ਸਨਮਾਨਾਂ ਦੇ ਨਾਲ ਕੀਤਾ ਗਿਆ ਅੰਤਿਮ ਸੰਸਕਾਰ। ਸਤਾਈ ਸਾਲ ਬਾਅਦ ਆ ਰਿਹਾ ਹੈ ਬਾਰਡਰ ਮੂਵੀ ਦਾ ਅਗਲਾ ਪਾਰਟ। ਸਨੀ ਦਿਓਲ ਨੇ ਬਾਰਡਰ ਟੂ ਫਿਲਮ ਦੀ ਕੀਤੀ ਅਨਾਉਂਸਮੈਂਟ। ਆਮਿਰ ਖਾਨ ਦੇ ਬੇਟੇ ਜੁਨੈਦ ਖਾਨ ਦੀ ਪਹਿਲੀ ਫਿਲਮ ਮਹਾਰਾਜ ਤੇ ਵਿਵਾਦ। ਬਜਰੰਗ ਦਲ ਦੇ ਵੱਲੋਂ ਵੀ ਮੂਵੀ ਬੈਨ ਕਰਨ ਦੀ ਕੀਤੀ ਗਈ ਮੰਗ। ਧਾਰਮਿਕ ਭਾਵਨਾਵਾਂ ਨੂੰ ਠੇਸ ਪਹੁੰਚਾਉਣ ਦੇ ਇਲਜ਼ਾਮ। ਕੱਲ ਨੈਟਫਲਿਕਸ ਤੇ ਰਿਲੀਜ਼ ਹੋਣ ਜਾ ਰਹੀ ਹੈ ਮਹਾਰਾਜ ਮੂਵੀ। ਪ੍ਰਧਾਨ ਮੰਤਰੀ ਮੋਦੀ ਦਾ ਏ ਆਈ ਵਰਜ਼ਨ। ਪੀਐਮ ਨੇ ਸ਼ੇਅਰ ਕਰਦੇ ਯੋਗ ਕਰਦੇ ਹੋਏ ਆਪਣਾ ਏ ਆਈ ਵਰਜ਼ਨ ਕੀਤਾ ਸਾਂਝਾ। ਤਾੜ ਆਸਣ ਦੇ ਨਿਯਮਤ ਅਭਿਆਸ ਦੇ ਦੱਸੇ ਫਾਇਦੇ, ਬੋਲੇ ਇਸ ਦੇ ਨਾਲ ਸਰੀਰ ਨੂੰ ਮਿਲਦੀ ਹੈ ਤਾਕਤ। ਅੰਮ੍ਰਿਤਸਰ ਦੇ ਟੁੱਥਪਿਕ ਆਰਟਿਸਟ ਬਲਜਿੰਦਰ ਸਿੰਘ ਨੇ ਆਪਣੇ ਨਾਂ ਕੀਤਾ ਅੱਠਵਾਂ ਵਰਲਡ ਰਿਕਾਰਡ। ਟੁੱਥਪਿਕ ਦੇ ਨਾਲ ਬਣਿਆ ਸ਼ਿਵਲਿੰਗ ਦਾ ਮਾਡਲ, ਵੀਹ ਦਿਨ ਦਾ ਲੱਗਿਆ ਸਮਾਂ। ਉਨੱਤੀ ਜੂਨ ਤੋਂ ਸ਼ੁਰੂ ਹੋਵੇਗੀ ਅਮਰਨਾਥ ਯਾਤਰਾ। ਅੰਮ੍ਰਿਤਸਰ ਤੋਂ ਹਰ ਹਰ ਮਹਾਦੇਵ ਸੇਵਾ ਦਲ ਬੁਢਲਾਡਾ ਦੇ ਵੱਲੋਂ ਛੱਬੀਵੇਂ ਵਿਸ਼ਾਲ ਭੰਡਾਰੇ ਦੇ ਲਈ ਭੇਜੀ ਗਈ ਲੰਗਰ ਦੀ ਸਮੱਗਰੀ।